ਲੱਗਦਾ ਵੀ ਪਠਾਣਮਾਜਰਾ ਨੇ ਕੋਈ ਕੰਮ ਨਹੀਂ ਕੀਤੇ ਜਾਂ ਕਾਰਨ ਕੋਈ ਹੋਰ ਹੈਗੇ ਵੀ ਹਾਲੇ ਤੱਕ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰ ਪਈ?
ਦੇਖੋ, ਉਹ ਗੱਲ ਜਿਹੜੀ ਹੈਗੀ ਆ ਜੀ, ਜਦੋਂ ਬੰਦਾ ਭੱਜਦਾ, ਅਹ, ਚੋਰ ਤੇ ਸਿਪਾਹੀ ਵਾਲੀ ਗੱਲ ਹੁੰਦੀ ਹੈ ਜੀ, ਪੁਲਿਸ ਪਿੱਛੇ ਹੁੰਦੀ ਹੈ ਤੇ ਚੋਰ ਅੱਗੇ ਹੁੰਦਾ ਹੈ। ਇਹ ਇੱਕ ਮੈਂ ਪਹਿਲਾਂ ਵੀ ਕਹਿ ਚੁੱਕਿਆ, ਬੜੀ ਮੰਦਭਾਗੀ ਘਟਨਾ ਸੀ। ਉਹਨਾਂ ਦੇ ਹਾਲਾਤ ਜਿਹੜੇ ਬਣੇ ਆ ਸਰਕਾਰ ਲਈ ਤੇ ਐਮਐਲਏ ਸਾਹਿਬ ਲਈ ਤੇ ਹਲਕਾ ਸਨੌਰ ਲਈ ਬੜਾ ਇਹ ਇੱਕ ਚਿੰਤਾ ਦਾ ਵਿਸ਼ਾ ਸੀ। ਜਿਹੜਾ ਇਦਾਂ ਦਾ ਹੋਇਆ, ਇਹ ਨਹੀਂ ਹੋਣਾ ਚਾਹੀਦਾ ਸੀ, ਪਰ ਉਹ ਕਰਨੀ ਨੂੰ ਨਹੀਂ ਕੋਈ ਮੋੜਿਆ ਜਾ ਸਕਦਾ।
ਤੁਸੀਂ ਕੀ ਮੰਗ ਕਰਦੇ ਹੋ ਵੀ ਉਹਨਾਂ ਨੂੰ ਆਪਣੀ ਅਹ,
ਨਹੀਂ, ਮੈਂ ਤਾਂ ਅਹ, ਪਠਾਣਮਾਜਰਾ ਸਾਹਿਬ ਨੂੰ ਇਹੀ ਬੇਨਤੀ ਕਰੂੰਗਾ ਕਿ ਅਗਰ ਕੋਈ ਇਦਾਂ ਦੇ ਦੋਸ਼ ਤੈਅ ਹੋਏ ਆ, ਕੋਈ ਗੱਲ ਹੋਈ ਆ, ਤਾਂ ਉਹਨਾਂ ਦਾ ਸਾਹਮਣਾ ਕਰਨਾ ਚਾਹੀਦਾ। ਦੇਖੋ, ਕਾਨੂੰਨ ਤੋਂ ਕੋਈ ਬੰਦਾ ਨਹੀਂ ਭੱਜ ਸਕਦਾ, ਕਾਨੂੰਨ ਦੇ ਹੱਥ ਬਹੁਤ ਲੰਬੇ ਹੁੰਦੇ ਆ। ਔਰ ਐਮਐਲਏ ਸਨੌਰ ਨੂੰ ਹਲਕਾ ਨਿਵਾਸੀਆਂ ਨੇ ਬਹੁਤ ਵੱਡਾ ਮਾਨ ਸਨਮਾਨ ਵਰ- ਦਿੱਤਾ ਸੀ, ਪਾਰਟੀ ਨੇ ਉਹਨਾਂ ਨੂੰ ਐਮਐਲਏ ਬਣਾਇਆ, ਤੇ ਮੈਨੂੰ ਲੱਗਦਾ ਵੀ ਸ਼ਾਇਦ ਅਹ, ਇਹ ਜਿਹੜਾ ਕੰਮ ਕੀਤਾ ਹੈ ਉਹਨਾਂ ਨੇ, ਅਹ, ਇੱਥੋਂ ਅਹ, ਅੱਜ ਅਹ, ਨਹੀਂ ਮਿਲ ਰਹੇ ਜਾਂ ਪੁਲਿਸ ਨੂੰ ਨਹੀਂ ਮਿਲ ਰਹੇ ਜਾਂ ਭੱਜੇ ਹੋਏ ਆ, ਉਹ ਇੱਕ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਲੋਕਤੰਤਰਿਕ ਪ੍ਰਕਿਰਿਆ ਜਿਹੜੀ ਹੈਗੀ ਆ, ਉਹਦੇ ਲਈ ਕੋਈ ਚੰਗਾ ਸੰਕੇਤ ਨਹੀਂ ਹੈਗਾ। ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਅਗਰ ਕੋਈ ਇਦਾਂ ਦੀ ਗੱਲ ਹੈਗੀ ਆ ਤਾਂ ਉਹਨਾਂ ਨੂੰ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰ ਦੇਣਾ ਚਾਹੀਦਾ।
ਕੀ ਲੱਗਦਾ ਕੀ ਹੈ ਵੀ ਵਿਦੇਸ਼ ਭੱਜ ਗਏ ਜਾਂ ਹਜੇ ਤੱਕ ਪੁਲਿਸ ਹੱਥ ਨਹੀਂ?
ਨਹੀਂ, ਇਹਦੇ ਬਾਰੇ ਕੁਝ ਨਹੀਂ ਕਿਹਾ ਜਾ ਸਕਦਾ ਜੀ। ਉਹਨਾਂ ਦਾ ਜਦੋਂ ਕਿਸੇ ਚੀਜ਼ ਦਾ ਪਤਾ ਹੀ ਨਹੀਂ ਕਿੱਥੇ ਆ, ਉਹ ਤਾਂ ਪੁਲਿਸ ਬੈਟਰ ਦੱਸ ਸਕਦੀ ਹੈ ਕਿ ਉਹ ਕਿੱਥੇ ਹੋ ਸਕਦੇ ਆ। ਉਹ ਲੱਗੇ ਹੋਏ ਆ, ਆਪਣਾ ਕੰਮ ਕਰ ਰਹੇ ਆ ਜੀ।